ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਕਿਸੇ ਦੇ ਘਰ ਨਾ ਜਾ ਹੋਵੇ, ਤੇ ਉਹਦੀ ਮਾਫੀ ਚਾਹੁੰਦੇ ਹਾਂ। ਅੱਗੋਂ ਵੀ ਪ੍ਰਭਾਤ ਫੇਰੀਆਂ ਜਨਵਰੀ ਮਹੀਨੇ 'ਚ ਆਉਣੀਆਂ, ਉਹਦੇ ਵਿੱਚ ਆਪਾਂ ਹੋਰ ਵੀ ਵੱਧ ਤੋਂ ਵੱਧ ਸਹੀ ਢੰਗ ਦੇ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹਿਆ ਨੂੰ ਚਾੜ੍ਹਨਾਗੇ ਨਾ, ਚਾੜ੍ਹਨ ਵਾਲਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਅੱਜ ਦਾ ਦਿਨ ਰਾਏ ਭੋਏ ਤਲਵੰਡੀ ਨਨਕਾਣਾ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਉਣਾ ਹੋਇਆ, ਅਵਤਾਰ ਹੋਇਆ, ਪ੍ਰਕਾਸ਼ ਪੁਰਬ ਹੋਇਆ, ਕੁਛ ਕਹਿ ਲਈਏ ਆਪਾਂ ਕਿ ਸਭ ਤੋਂ ਪਹਿਲਾਂ ਦਾਈ ਦੌਲਤਾਂ ਨੂੰ ਦਰਸ਼ਨ ਗੁਰੂ ਨਾਨਕ ਪਾਤਸ਼ਾਹ ਦੇ ਹੋਏ ਸੀ। ਅੱਜ ਕੱਲ੍ਹ ਤਾਂ ਸਮਾਂ ਹੀ ਬਦਲ ਚੁੱਕਿਆ ਹੈ ਕਿ ਜੋ ਬੱਚੇ ਜਨਮ ਲੈਂਦੇ ਹਸਪੀਟਲਾਂ 'ਚ ਹੁੰਦੇ ਨੇ, ਉੱਥੇ ਇੱਕ ਨਹੀਂ, ਦੋ ਦੋ, ਚਾਰ ਚਾਰ ਨਰਸਾਂ ਵੀ ਹੁੰਦੀਆਂ। ਉਸ ਵੇਲੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੋਇਆ ਤੇ ਦੌਲਤਾਂ ਮਾਈ ਨੂੰ ਦਰਸ਼ਨ ਹੋਏ, ਉਹਨੇ ਕਿਹਾ, ਕਾਲੂ ਜੀ, ਚਾਰਾਂ ਲੋਕਾਂ ਦਾ ਗਿਆਨ ਹੋ ਗਿਆ ਸੀ ਉਹਨਾਂ ਨੂੰ ਦਰਸ਼ਨ ਕਰਦਿਆਂ ਗੁਰੂ ਨਾਨਕ ਪਾਤਸ਼ਾਹ ਦੇ। ਦੋਵਾਂ ਜਣਿਆਂ ਨੇ ਪਛਾਣਿਆ ਸੀ ਗੁਰੂ ਨਾਨਕ ਪਾਤਸ਼ਾਹ ਨੂੰ, ਬੇਬੇ ਨਾਨਕੀ ਤੇ ਮਹਿਤਾ, ਸੌਰੀ ਕਰਨਾ, ਰਾਜੇ ਬਰਾੜ ਜੀ ਨੇ। ਘਰਦਿਆਂ ਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਸਾਡਾ ਬੱਚਾ ਸੰਤ ਹੈ, ਸਾਡਾ ਬੱਚਾ ਗੁਰਸਿੱਖ ਹੈ। ਅਸੀਂ ਪਛਾਣਨ ਦੇ ਵਿੱਚ ਬੜੀ ਵੱਡੀ ਗਲਤੀ ਕਰ ਦਿੰਦੇ ਹਾਂ। ਮਹਿਤਾ ਕਾਲੂ ਜੀ ਨੇ ਪਛਾਣ ਨਹੀਂ ਸੀ ਕੀਤੀ ਗੁਰੂ ਨਾਨਕ ਪਾਤਸ਼ਾਹ ਦੀ। ਭੈਣ ਨਾਨਕੀ ਨੇ, ਜੋ ਭੈਣ ਵੀ ਕਹਿੰਦੇ ਆ, ਬੇਬੇ ਵੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਤੋਂ 8 ਸਾਲ ਉਮਰ ਵਿੱਚ ਵੱਡੇ ਸਨ। ਉਹਦੀਆਂ ਪੁਕਾਰਾਂ ਸੁਣੀਆਂ, ਉਹ ਘਰ ਘਰ ਖੇਡਣ ਜਾਂਦੀ ਸੀ ਤੇ ਲੋਕੀ ਉਹਨੂੰ ਮਿਹਣੇ ਮਾਰਦੇ ਸੀ, ਕਿਉਂਕਿ ਆਪਾਂ, ਮਹਾਰਾਜ ਮੈਨੂੰ ਵੀ ਇੱਕ ਵੀਰ ਦਿਓ, ਕਿਉਂਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਆਪ ਮਹਿਤਾ ਕਾਲੂ ਜੀ ਦੇ ਘਰ ਪ੍ਰਗਟ ਹੋਣਾ, ਇਹ ਮਹਿਤਾ ਕਾਲੂ ਦੀ ਪਿਛਲੀ ਕਮਾਈ ਸੀ। ਹੁਣ ਤਾਂ ਉਹ ਪਟਵਾਰੀ ਸੀਗੇ, ਬੜੇ ਵੱਡੇ ਰਾਜੇ ਸੀਗੇ, ਪਰ ਨਹੀਂ, ਅਸੀਂ ਪਛਾਣਿਆ ਨਹੀਂ, ਅਸੀਂ ਵੀ ਨਹੀਂ ਪਛਾਣਦੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, 11 ਪਾਤਸ਼ਾਹੀਆਂ ਬੈਠੀਆਂ ਨੇ। ਅਸੀਂ ਸਾਰੇ ਆ ਕੇ ਗੁਰੂ ਸਾਹਿਬ ਮੱਥਾ ਵੀ ਟੇਕਦੇ ਹਾਂ, ਸਜਦਾ ਵੀ ਕਰਦੇ ਹਾਂ, ਅਰਦਾਸਾਂ ਵੀ ਕਰਾਉਂਦੇ ਹਾਂ, ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਗੱਲ ਨਹੀਂ ਮੰਨਦੇ। ਮਹਾਰਾਜ ਕਹਿੰਦੇ ਆ, ਨਾਮ ਜਪਣਾ ਬਹੁਤ ਜ਼ਰੂਰੀ ਹੈ। ਸਵਾਰੋ, ਇਨਸਾਨ ਆਪਣੇ ਵਾਸਤੇ ਮਹਾਰਾਜ ਕੋਲੋਂ ਕੁਛ ਨਹੀਂ ਮੰਗਦਾ। ਸਾਡਾ ਜੀਵਨ ਸਾਫ਼ ਹੋਣਾ ਚਾਹੀਦਾ, ਸੁਥਰਾ ਹੋਣਾ ਚਾਹੀਦਾ। ਕਿਉਂ? ਗੁਰੂ ਨਾਨਕ ਪਾਤਸ਼ਾਹ ਨੂੰ ਉਹ ਇਨਸਾਨ ਪਰਵਾਰ ਹੈ ਜਿਹੜਾ ਸੇਵਾ ਕਰਦਾ, ਸਿਮਰਨ ਕਰਦਾ, ਬਾਣੀ ਪੜ੍ਹਦਾ। ਕਿਉਂ ਜਦੋਂ ਬਾਣੀ ਪੜ੍ਹਨੀ ਮਾੜੀ ਗੱਲ ਨਹੀਂ, ਬਾਣੀ ਬੰਦੇ ਦੀਆਂ ਕੁਲਾਂ ਸਵਾਰ ਦਿੰਦੀ ਹੈ। ਮੈਂ ਇੱਕ ਦਿਨ ਸੰਤ ਬਾਬਾ ਮੰਝਪੁਰ ਮਹਾਂਪੁਰਖਾਂ ਦੀ ਕਥਾ ਸੁਣਦਾ ਸੀ। ਉਹ ਕਹਿੰਦੇ, ਜੋ ਤੁਸੀਂ ਮਰਜ਼ੀ ਕਰ ਲਓ, ਕੀਰਤਨ ਕਰ ਲਓ, ਢਾਡੀ ਵਾਰਾਂ ਗਾ ਲਓ, ਜਦ ਤੱਕ ਕੋਈ ਸ਼ਬਦ ਦੀ ਕਮਾਈ ਨਹੀਂ ਕਰੋਗੇ, ਤੁਹਾਡਾ ਪਾਰ ਉਤਾਰਾ ਨਹੀਂ ਹੋਣਾ।
ਸੁੱਖ ਸੰਗਤ ਜੀ, ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਨਾਨਕ ਪਾਤਸ਼ਾਹ ਤੁਹਾਡਿਆਂ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਚੜ੍ਹਦੀ ਕਲਾ ਬਖਸ਼ੇ। ਜੋ ਸਾਡੀਆਂ ਅਰਦਾਸਾਂ ਜਿਹੜਾ ਬੱਚਿਆਂ ਦੀਆਂ ਇੱਥੇ ਹੁੰਦੀਆਂ, ਮਹਾਰਾਜ ਜੀ ਮੇਰਾ ਬੱਚਾ ਪੱਕਾ ਹੋਵੇ। ਮੈਂ ਬਾਬਾ ਜੀ ਰੋਜ਼ ਨੂੰ ਬਾਬਾ ਜੀ ਕਰੋ ਅਰਦਾਸ, ਕਿਉਂ ਸਾਡੀ ਤਾਂ ਕਰਕੇ ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਸਾਡਿਆਂ ਬੱਚਿਆਂ ਨੂੰ 12-12, 15-15 ਪੜ੍ਹ ਕੇ ਜਾ ਕੇ ਵਿਦੇਸ਼ਾਂ 'ਚ ਕੰਮ ਨਾ ਕਰਨਾ ਪਏ। ਤੋ ਸਤਿਗੁਰ ਕਿਰਪਾ ਨਾਲ ਸੱਚੇ ਪਾਤਸ਼ਾਹ ਰਹਿਮਤਾਂ ਰੱਖਣ। ਇੱਕ ਦੋ ਬੇਨਤੀਆਂ ਨੇ ਸੰਗਤ ਜੀ।
ਕਰਦਿਆਂ ਸੰਗਤਾਂ ਨੇ ਜੋ ਵੀ ਗੁਰੂ ਘਰ ਨੂੰ ਵੱਧ ਤੋਂ ਵੱਧ ਸੇਵਾ ਕੀਤੀ ਹੈ, ਉਹਨਾਂ ਨੂੰ ਗੁਰੂ ਘਰ ਵੱਲੋਂ ਸਨਮਾਨਿਤ ਕੀਤਾ ਜਾਏਗਾ। ਤੇ ਸੰਗਤਾਂ ਅੱਗੇ ਬੇਨਤੀ ਆ, ਆ ਕੇ ਆਪਣਾ ਸਨਮਾਨ ਲੈ ਜਾਣ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਨਿਹਾਲ।
ਸੁਖਵਿੰਦਰ ਸਿੰਘ ਸਾਧੂ ਸੁੱਚਾ ਸਿੰਘ, ਇਹਨਾਂ ਨੇ ਨਗਰ
ਨਿਹਾਲ। ਸੋ ਨਿਹਾਲ।
ਸਾਡੇ
ਸੋ ਨਿਹਾਲ।
ਉਹਨਾਂ ਨੇ ਵੀ 5100 ਰੁਪਈਆ ਸੀ ਜੋਗਿੰਦਰ ਸਿੰਘ ਦੇ ਬੇਟੇ, ਉਹਨਾਂ ਨੇ ਵੀ 10,000 ਰੁਪਈਆ।
ਬੋਲੇ ਸੋ ਨਿਹਾਲ। ਸੋ ਨਿਹਾਲ।
ਛੋਟੇ ਵੀਰ ਅਮਰੀਕ ਸਿੰਘ ਸਨ of Sucha Singh,
ਬੋਲੇ ਸੋ ਨਿਹਾਲ।
2000 ਰੁਪਈਆ ਗੁਰੂ ਘਰ ਨੂੰ ਉਹਨਾਂ ਨੇ ਭੇਟਾ ਕੀਤਾ ਹੈ। ਤਰਸੇਮ ਸਿੰਘ, ਸਾਡੇ ਛੋਟੇ ਵੀਰ ਤਰਸੇਮ ਸਿੰਘ ਸਨ ਵੱਲੋਂ
ਸੋ ਨਿਹਾਲ।
2500 ਰੁਪਈਆ।
ਸੋ ਨਿਹਾਲ।
ਸਾਡੇ ਛੋਟੇ ਵੀਰ ਸੁਖਿੰਦਰ ਸਿੰਘ ਸਨ of Sadhu Singh Virk ਨਗਰ ਕੀਰਤਨ ਨੂੰ ਪ੍ਰਸ਼ਾਦ ਦੀ ਸੇਵਾ ਅੱਜ ਕਰ ਰਹੇ ਹਨ, ਉਹ ਵੀ ਆ ਕੇ। ਸੁਖਦੇਵ ਸਿੰਘ ਜੀ, ਇਹਨਾਂ ਨੇ ਅਥਾਹ ਸੇਵਾ।
ਬੋਲੇ ਸੋ ਨਿਹਾਲ।
ਸਾਡੇ ਬੋਲੇ ਸੋ ਨਿਹਾਲ। ਜਨ ਸੇਵਾ ਕੀਤੀ ਹੈ।
ਸੋ ਨਿਹਾਲ।
ਬਹੁਤ।